ਪਾਰ ਬਿਆਸੋਂ ਚਰਨ ਟਿਕਾਏ, ਸ੍ਰਿਸ਼ਟ ਸਵਾਈ ਹੰਨੇ ਬੰਨੇ। ਆਪਣੀ ਕਲ ਆਪ ਕਰਾਏ, ਕਲਯੁਗ ਜੀਵ ਪੀੜ ਪੀੜਾਏ ਜਿਉ ਬੇਲਣਾ ਗੰਨੇ। ਵੇਲਾ ਵਖਤ ਪ੍ਰਭ ਨੇੜ ਲਿਆਏ, ਉਠਾਵਣ ਨਾ ਦੇਵੇ ਥਾਲੀ ਛੰਨੇ। ਆਪਣਾ ਕਹਿਰ ਆਪ ਵਰਤਾਏ, ਅਗਨ ਮੇਘ ਪ੍ਰਭ ਆਪ ਵਰਸਾਏ। ਸ੍ਰਿਸ਼ਟ ਸਵਾਈ ਕਰੇ ਦੋ ਖੰਨੇ, ਏਕਾ ਅਗਨ ਜੋਤ ਆਪ ਲਗਾਈ। ਕਲਯੁਗ ਜੀਵ ਕਰਾਏ ਅੰਧ ਅਗਿਆਨੀ ਅੰਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਖੇਲ ਵਰਤਾਏ ਸਤਿਪੁਰਖ ਸਤ ਸਤ ਕਰ ਮੰਨੇ। ਪਾਰ ਬਿਆਸੋਂ ਚਰਨ ਟਿਕਾਏ, ਸਾਧ ਸੰਗਤ ਪ੍ਰਭ ਸੰਗ ਰਲਾਏ। ਦੂਤੀ ਦੁਸ਼ਮਣ ਪ੍ਰਭ ਪਕੜੀ ਉਠਾਏ, ਤਾਕ ਤਾਕ ਫਾਕ ਫਾਕ ਅਗਨ ਬੰਬ ਵਰਸਾਏ। ਵਾਕ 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 ਭਵਿੱਖਤ ਪ੍ਰਭ ਆਪਣੇ ਪੂਰ ਕਰਾਏ। ਲੇਖ ਲਿਖਾਈ ਜੋ ਸਾਚੀ ਲਿਖਤ, ਸਾਰੇ ਅੰਮ੍ਰਿਤ ਪ੍ਰਭ ਥੇ ਕਰਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੇ ਭਾਣੇ ਰਿਹਾ ਸਮਾਏ।